ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਸੂਜੀ ਦਾ ਇੱਕਦਮ ਅਲੱਗ ਤਰੀਕੇ ਦੇ ਨਾਲ ਜਿਹੜਾ ਹੈ ਹਲਵਾ ਬਣਾ ਕੇ ਤਿਆਰ ਕਰਾਂਗੇ। ਇੱਕਦਮ ਦਾਣੇਦਾਰ ਤੇ ਰਸੀਲਾ ਹਲਵਾ ਹੀ ਬਣ ਕੇ ਤਿਆਰ ਹੁੰਦਾ। ਤੇ ਆਪਾਂ ਕਿੱਦਾਂ ਬਣਾ ਕੇ ਤਿਆਰ ਕਰਨਾ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ ਔਰ ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਹੋ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਬਣਾਉਣ ਦੇ ਲਈ ਇੱਕ ਕੌਲੀ ਮੈਂ ਸੂਜੀ ਦੀ ਲਈ ਹੈ। ਕੌਲੀਆਂ ਜਿਹੜੀਆਂ ਮੈਂ ਇੱਕੋ ਜਿਹੀਆਂ ਲਈਆਂ ਹੋਈਆਂ ਸਾਰੀਆਂ। ਇਹਦੇ ਨਾਲ ਹੀ ਮੈਂ ਅੱਧੀ ਕੌਲੀ ਜਿਹੜੀ ਹੈ ਚੀਨੀ ਲਈ ਹੈ। ਤੁਸੀਂ ਜੇਕਰ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਇੱਕ ਕੌਲੀ ਸੂਜੀ ਦੇ ਨਾਲ ਇੱਕ ਕੌਲੀ ਚੀਨੀ ਜਿਹੜੀ ਉਹ ਵੀ ਲੈ ਸਕਦੇ ਹੋ। ਅੱਧੀ ਕੌਲੀ ਮੈਂ ਦੇਸੀ ਘਿਓ ਲਿਆ ਹੈ। ਇਹਦੇ ਵਿੱਚ ਘਿਓ ਜਿਹੜਾ ਬਹੁਤ ਹੀ ਘੱਟ ਪੈਂਦਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸਾਂਗੀ ਹਲਵਾ ਬਣਾਉਣ ਦਾ। ਕੁਝ ਮੈਂ ਡਰਾਈ ਫਰੂਟ ਲਏ ਆ, ਕਾਜੂ, ਬਦਾਮ ਤੇ ਕਿਸ਼ਮਿਸ਼। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਜਿਹੜੀ ਚੀਨੀ ਹੈ ਇਹਨੂੰ ਫਰਾਈ ਪੈਨ ਦੇ ਵਿੱਚ ਪਾ ਦੇਵਾਂਗੇ ਤੇ ਇਹਦੇ ਨਾਲ ਹੀ ਨਾਪ ਕੇ 3 ਕੌਲੀਆਂ ਦੇ ਵਿੱਚ ਪਾਣੀ ਪਾਵਾਂਗੇ। ਪਾਣੀ ਜੇਕਰ ਜ਼ਿਆਦਾ ਹੋਏਗਾ ਤਾਂ ਰਸੀਲਾ ਹਲਵਾ ਬਣ ਕੇ ਤਿਆਰ ਹੋਏਗਾ, ਜੇਕਰ ਘੱਟ ਹੋਏਗਾ ਪਾਣੀ ਇਹਦੇ ਵਿੱਚ ਤੇ ਫਿਰ ਹਲਵਾ ਜਿਹੜਾ ਥੋੜ੍ਹਾ ਖੜਾ ਖੜਾ ਬਣ ਕੇ, ਖਿਲਿਆ ਖਿਲਿਆ ਬਣ ਕੇ ਤਿਆਰ ਹੁੰਦਾ ਹੈ, ਜੋ ਦੇਖਣ ਦੇ ਵਿੱਚ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਇਹ ਹਲਵਾ ਤੁਸੀਂ ਪੂਰਾ ਦਿਨ ਵੀ ਰੱਖ ਦੋਗੇ ਤੇ ਉੱਦਾਂ ਦਾ ਉੱਦਾਂ ਹੀ ਬਣਿਆ ਰਹਿੰਦਾ ਹੈ, ਇੱਕਦਮ ਰਸੀਲਾ। ਤਾਂ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਕੁਝ ਧਾਗੇ ਕੇਸਰ ਦੇ। ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ, ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਸਕਿੱਪ ਕਰ ਸਕਦੇ ਹੋ। ਤਾਂ ਹੁਣ ਆਪਾਂ ਇਹ ਫਰਾਈ ਪੈਨ ਜਿਹੜਾ ਇਹਨੂੰ ਗੈਸ ਦੇ ਉੱਤੇ ਰੱਖਾਂਗੇ। ਫਰਾਈ ਪੈਨ ਗੈਸ ਦੇ ਉੱਤੇ ਰੱਖਿਆ ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਚੀਨੀ ਇਹਨੂੰ ਘੋਲ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ। ਜਦੋਂ ਚੀਨੀ ਘੁਲ ਜੇਗੀ ਤੇ ਫਿਰ ਆਪਾਂ ਇਹਨੂੰ 3 ਤੋਂ 4 ਮਿੰਟ ਲਈ ਪਕਾ ਲੈਣਾ ਹੈ ਮੀਡੀਅਮ ਟੂ ਲੋ ਫਲੇਮ ਦੇ ਉੱਤੇ। ਇੱਕ ਤਾਰ ਜਾਂ ਦੋ ਤਾਰ ਦੀ ਜਿਹੜੀ ਚਾਣੀ ਉਹ ਨਹੀਂ ਬਣਾਉਣੀ ਹੈ, ਸਿਰਫ ਆਪਾਂ ਜਿਹੜੀ ਚੀਨੀ ਤੇ ਪਾਣੀ ਇਹਨੂੰ ਪਕਾਉਣਾ ਹੈ। ਇਹਦੇ ਨਾਲ ਕੀ ਹੋਏਗਾ, ਜਿਹੜਾ ਕੇਸਰ ਹੈ ਵੀ ਨਾਲ ਦੀ ਨਾਲ ਪੱਕੇਗਾ ਤੇ ਇਹਦਾ ਕਲਰ ਜਿਹੜਾ ਵਧੀਆ ਆਏਗਾ ਪਾਣੀ ਦੇ ਵਿੱਚ, ਕੁਝ ਇਸ ਤਰੀਕੇ ਦਾ ਤੁਸੀਂ ਦੇਖ ਸਕਦੇ ਹੋ। ਤੇ ਪਾਣੀ ਜਿਹੜਾ ਹੈ ਉਬਲ ਚੁੱਕਿਆ ਬਹੁਤ ਵਧੀਆ ਤਰੀਕੇ ਦੇ ਨਾਲ। ਹੁਣ ਆਪਾਂ ਇਹਨੂੰ ਅਲੱਗ ਕਰ ਦੇਵਾਂਗੇ, ਦੂਸਰੀ ਗੈਸ ਦੇ ਉੱਤੇ ਰੱਖ ਦੇਵਾਂਗੇ ਬੰਦ ਕਰਕੇ। ਹੁਣ ਆਪਾਂ ਇਹਨੂੰ ਉਬਾਲਣਾ ਨਹੀਂ ਹੈ। ਤੇ ਫਿਰ ਉਸੇ ਗੈਸ ਦੇ ਉੱਤੇ ਮੈਂ ਕੜਾਹੀ ਰੱਖੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਸੂਜੀ ਪਾ ਕੇ ਇਹਨੂੰ ਸੁੱਕਾ ਹੀ ਭੁੰਨ ਲਵਾਂਗੇ। ਇਸ ਤਰੀਕੇ ਦੇ ਨਾਲ ਬਹੁਤ ਹੀ ਘੱਟ ਘਿਓ ਦੀ ਜਿਹੜੀ ਹੈ ਵਰਤੋਂ ਹੁੰਦੀ ਹੈ, ਜ਼ਿਆਦਾ ਘਿਓ ਹਲਵੇ ਦੇ ਵਿੱਚ ਨਹੀਂ ਪੈਂਦਾ ਔਰ ਬਹੁਤ ਹੀ ਵਧੀਆ ਹਲਵਾ ਜਿਹੜਾ ਬਣ ਕੇ ਤਿਆਰ ਹੁੰਦਾ ਹੈ। ਮੈਕਸੀਮਮ ਹੁੰਦਾ ਕੀ ਹੈ ਕਿ ਇੱਕ ਕੌਲੀ ਸੂਜੀ ਤੇ ਇੱਕ ਕੌਲੀ ਹੀ ਦੇ ਨਾਲ ਜਿਹੜਾ ਘਿਓ ਉਹੀ ਪਾਇਆ ਜਾਂਦਾ ਹੈ, ਤਾਂ ਹੀ ਹਲਵਾ ਜਿਹੜਾ ਵਧੀਆ ਬਣਦਾ ਹੈ। ਪਰ ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦਾ। ਲੋ ਫਲੇਮ ਦੇ ਉੱਤੇ ਆਪਾਂ ਸੂਜੀ ਜਿਹੜੀ ਹੈ ਭੁੰਨ ਲੈਣੀ ਹੈ ਚੰਗੀ ਤਰ੍ਹਾਂ ਦੇ ਨਾਲ, ਕੁਛ ਇਸ ਤਰੀਕੇ ਦੀ ਤੁਸੀਂ ਦੇਖ ਸਕਦੇ ਹੋ ਸੂਜੀ ਦਾ ਜਿਹੜਾ ਰੰਗ ਹੈ ਬਦਲ ਗਿਆ ਹੈ। ਤਾਂ ਹੁਣ ਆਪਾਂ ਇਸ ਟਾਈਮ 'ਤੇ ਇਹਦੇ ਵਿੱਚ ਜਿਹੜਾ ਘਿਓ ਪਾਉਣਾ ਹੈ। ਹਾਲੇ ਵੀ ਮੈਂ ਪੂਰਾ ਘਿਓ ਨਹੀਂ ਪਾ ਰਹੀ ਹਾਂ, ਅੱਧੀ ਕੌਲੀ ਦੇ ਵਿੱਚ ਘਿਓ ਮੈਂ ਲਿਆ ਹੋਇਆ ਸੀ, ਅੱਧਾ ਪਾਇਆ ਇਹਦੇ ਵਿੱਚ ਮੈਂ। ਸਿਰਫ ਅੱਧਾ ਘਿਓ ਪਾਉਣ ਤੋਂ ਬਾਅਦ ਇਹਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਜਦੋਂ ਘਿਓ ਸੂਜੀ ਦੇ ਵਿੱਚ ਗਰਮ ਹੋ ਜਾਏਗਾ ਚੰਗੀ ਤਰ੍ਹਾਂ ਦੇ ਨਾਲ ਤੇ ਫਿਰ ਆਪਾਂ ਇਹਦੇ ਵਿੱਚ ਡਰਾਈ ਫਰੂਟ ਜਿਹੜੇ ਆ ਪਾ ਦੇਵਾਂਗੇ। ਇਹਦੇ ਨਾਲ ਕੀ ਹੋਏਗਾ ਕਿ ਡਰਾਈ ਫਰੂਟ ਵੀ ਸੂਜੀ ਦੇ ਨਾਲ ਹੀ ਫਰਾਈ ਹੋ ਜਾਣਗੇ, ਇਹਨਾਂ ਨੂੰ ਅਲੱਗ ਤੋਂ ਫਰਾਈ ਕਰਨ ਦੀ ਜ਼ਰੂਰਤ ਨਹੀਂ ਪਏਗੀ ਔਰ ਸਾਡਾ ਟਾਈਮ ਜਿਹੜਾ ਉਹ ਬਚ ਜਾਏਗਾ। ਤੇ ਹੁਣ ਆਪਾਂ ਇਹਨਾਂ ਨੂੰ ਵੀ ਫਰਾਈ ਕਰ ਲਵਾਂਗੇ। ਜਦੋਂ ਇਹ ਫਰਾਈ ਹੋ ਜਾਣਗੇ ਤਾਂ ਪਤਾ ਚੱਲੇਗਾ ਕਿੱਦਾਂ ਕਿ ਜਿਹੜੀ ਕਿਸ਼ਮਿਸ਼ ਹੈ ਇਹ ਫੁੱਲ ਜਾਏਗੀ ਬਹੁਤ ਵਧੀਆ ਤਰੀਕੇ ਦੇ ਨਾਲ।
ਤੇ ਪਤਾ ਚੱਲ ਜਾਏਗਾ ਕਿ ਜਿਹੜੇ ਡਰਾਈ ਫਰੂਟ ਹੈ ਇਹ ਫਰਾਈ ਹੋ ਗਏ ਆ। ਮੈਂ ਤੁਹਾਨੂੰ ਦਿਖਾਨੀ ਆ। ਇਹ ਦੇਖੋ, ਕਿਸ਼ਮਿਸ਼ ਜਿਹੜੀ ਕਿੰਨੀ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਫੁੱਲ ਗਈ ਹੈ ਔਰ ਜਿਹੜੇ ਕਾਜੂ ਬਦਾਮ ਇਹਨਾਂ ਦਾ ਜਿਹੜਾ ਰੰਗ ਹੈ ਇਹ ਵੀ ਹਲਕਾ ਜਿਹਾ ਬਦਲ ਗਿਆ। ਤਾਂ ਹੁਣ ਆਪਾਂ ਇਸ ਟਾਈਮ ਤੇ ਇਹਦੇ ਵਿੱਚ ਪਾਣੀ ਜਿਹੜਾ ਪਾ ਦੇਵਾਂਗੇ, ਚੀਨੀ ਵਾਲਾ ਜਿਹੜਾ ਆਪਾਂ ਪਕਾ ਕੇ ਰੱਖਿਆ ਹੋਇਆ। ਸਾਰਾ ਪਾਣੀ ਆਪਾਂ ਇਹਦੇ ਵਿੱਚ ਪਾ ਦੇਣਾ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਜਿਹੜਾ ਹੈ ਪਕਾਉਣਾ ਹੈ ਮੀਡੀਅਮ ਟੂ ਲੋ ਫਲੇਮ ਦੇ ਉੱਤੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕਦੀ ਇਸ ਤਰੀਕੇ ਦੇ ਨਾਲ ਹਲਵਾ ਬਣਾਇਆ ਕਿ ਨਹੀਂ ਬਣਾਇਆ, ਇਹ ਵੀ ਤੁਸੀਂ ਜ਼ਰੂਰ ਦੱਸਿਓ। ਛੱਡਣਾ ਇਹਨੂੰ ਬਿਲਕੁਲ ਨਹੀਂ ਹੈ। ਲਗਾਤਾਰ ਚਲਾਉਂਦੇ ਹੋਏ ਤੁਸੀਂ ਦੇਖ ਸਕਦੇ ਹੋ ਹਲਵਾ ਜਿਹੜਾ ਗਾੜਾ ਹੋਣਾ ਸ਼ੁਰੂ ਹੋ ਗਿਆ ਹੈ। ਹਾਲੇ ਇਹਨੂੰ ਆਪਾਂ ਹੋਰ ਪਕਾਵਾਂਗੇ। ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਹਲਵਾ ਇਸ ਤਰੀਕੇ ਦੇ ਨਾਲ ਬਣ ਕੇ ਤਿਆਰ ਹੁੰਦਾ ਹੈ ਤੇ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ ਤੁਸੀਂ ਇਹ ਇਸ ਤਰੀਕੇ ਦੇ ਨਾਲ ਹਲਵਾ। ਇਹ ਦੇਖੋ ਕਿੰਨਾ ਵਧੀਆ ਜਿਹੜਾ ਇਹ ਗਾੜਾ ਹੋ ਗਿਆ। ਹੁਣ ਆਪਾਂ ਕੀ ਕਰਾਂਗੇ, ਜਿਹੜਾ ਬਚਿਆ ਹੋਇਆ ਘਿਓ ਇਹਦੇ ਵਿੱਚੋਂ ਅੱਧਾ ਘਿਓ ਜਿਹੜਾ ਫਿਰ ਪਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਅੱਧਾ ਘਿਓ ਜਿਹੜਾ ਮੈਂ ਫਿਰ ਤੋਂ ਬਚਾ ਕੇ ਰੱਖ ਲਿਆ। ਬਹੁਤ ਹੀ ਘੱਟ ਘਿਓ ਦਾ ਇਹਦੇ ਵਿੱਚ ਯੂਜ਼ ਹੁੰਦਾ ਹੈ ਔਰ ਬਹੁਤ ਹੀ ਵਧੀਆ ਜਿਹੜਾ ਹਲਵਾ ਇਹ ਬਣ ਕੇ ਤਿਆਰ ਹੁੰਦਾ। ਜ਼ਿਆਦਾ ਘਿਓ ਵੀ ਇਹਦੇ ਵਿੱਚ ਜਿਹੜਾ ਨਹੀਂ ਪੈਂਦਾ। ਹੁਣ ਇਹਨੂੰ ਚੰਗੀ ਤਰ੍ਹਾਂ ਦੇ ਮਿਕਸ ਕਰਨ ਤੋਂ ਬਾਅਦ ਆਪਾਂ ਗੈਸ ਜਿਹੜੀ ਹੈ ਬੰਦ ਕਰ ਦੇਵਾਂਗੇ ਤੇ ਗਰਮਾ ਗਰਮ ਹਲਵਾ ਜਿਹੜਾ ਇਹ ਸਰਵ ਕਰ ਲੈਂਦੇ ਹਾਂ। ਦੇਖਣ ਤੋਂ ਹੀ ਪਤਾ ਚੱਲ ਰਿਹਾ ਕਿ ਕਿੰਨਾ ਵਧੀਆ ਹਲਵਾ ਸਾਡਾ ਬਣ ਕੇ ਤਿਆਰ ਹੋਇਆ। ਹੁਣ ਮੈਂ ਪਲੇਟ ਦੇ ਵਿੱਚ ਤੁਹਾਨੂੰ ਹਲਵਾ ਜਿਹੜਾ ਸਰਵ ਕਰਕੇ ਦਿਖਾ ਰਹੀ ਹਾਂ। ਦੇਖੋ ਕਿੰਨਾ ਵਧੀਆ ਲੱਗ ਰਿਹਾ ਦੇਖਣ ਦੇ ਵਿੱਚ, ਟੈਕਸਚਰ ਦੇਖੋ ਕਿੰਨਾ ਵਧੀਆ ਆਇਆ ਔਰ ਕਲਰ ਦੇਖੋ ਹਲਵੇ ਦਾ ਕਿੰਨਾ ਵਧੀਆ ਆਇਆ। ਇਹ ਤੁਸੀਂ ਪੂਰਾ ਦਿਨ ਵੀ ਰੱਖ ਦੋਗੇ ਨਾ ਤੇ ਇੱਦਾਂ ਦਾ ਇੱਦਾਂ ਹੀ ਬਣਿਆ ਰਹੇਗਾ, ਬਿਲਕੁਲ ਵੀ ਇਹ ਟਾਈਟ ਜਿਹੜਾ ਹੈ ਸਖਤ ਜਿਹੜਾ ਨਹੀਂ ਹੁੰਦਾ ਹਲਵਾ। ਬਹੁਤ ਵਧੀਆ ਲੱਗਦਾ ਖਾਣ ਦੇ ਵਿੱਚ, ਇੱਕਦਮ ਘੁਲਦਾ ਮੂੰਹ ਦੇ ਵਿੱਚ ਜਿਹੜਾ ਹੈ ਅੰਦਰ ਪੇਟ 'ਚ ਜਾਂਦਾ ਹੈ, ਇੰਨਾ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹਲਵਾ ਮੈਂ ਪਲੇਟ ਦੇ ਵਿੱਚ ਪਾ ਲਿਆ ਤੇ ਇਹਨੂੰ ਗਾਰਨਿਸ਼ ਕਰਾਂਗੇ ਕਾਜੂ ਤੇ ਬਦਾਮ ਦੀ ਕਤਰਨ ਦੇ ਨਾਲ। ਤੇ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਅਗਲੀ ਰੈਸਪੀ ਵਿੱਚ, ਸਤਿ ਸ਼੍ਰੀ ਅਕਾਲ।